ਸਰਦੀਆਂ ਵਿੱਚ ਖਾਓ ਇਹ ਤਾਕਤ ਨਾਲ ਭਰਪੂਰ ਬਾਜਰੇ ਦੀ ਇਹ ਪਿੰਨੀ। ਅੱਜ ਆਪਾਂ ਬਾਜਰੇ ਦੀ ਚੂਰੀ ਬਣਾ ਕੇ ਤਿਆਰ ਕਰਾਂਗੇ ਤੇ ਬਾਜਰੇ ਦੀ ਚੂਰੀ ਬਣਾਉਣ ਵਾਸਤੇ ਆਪਾਂ ਆਟਾ ਲੈ ਲਿਆ ਸੀ ਛਾਣ ਕੇ ਤੇ ਉਹਦੇ ਵਿੱਚ ਆਪਾਂ 2 ਚਮਚੇ ਘਿਓ ਦੇ ਪਾਤੇ। ਘਿਓ ਪਾ ਕੇ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਿਆ, ਮਸਲ ਮਸਲ ਕੇ ਆਪਾਂ ਚੰਗੀ ਤਰ੍ਹਾਂ ਗੁੰਨ ਲੈਣਾ। ਗੁੰਨਣ ਤੋਂ ਬਾਅਦ ਆਪਾਂ ਪੇੜੇ ਬਣਾ ਕੇ ਉਸ ਦੇ ਰੋਟੀ ਵੇਲ ਲੈਣੀ ਆ। ਰੋਟੀ ਵੇਲ ਕੇ ਆਪਾਂ ਰੋਟੀ ਪਕਾਉਣੀ ਆ। ਦੇਖੋ ਜੀ, ਰੋਟੀ ਬਣ ਕੇ ਆਪਣੀ ਹੋ ਗਈ ਤਿਆਰ। ਆਪਾਂ ਕਰਾਰੀ ਜਿਹੀ ਸੇਕ ਲਈ, ਕਰਾਰੀ ਜਿਹੀ ਸੇਕ ਕੇ ਤੇ ਆਪਾਂ ਰੋਟੀ ਕਰ ਲਈ ਤਿਆਰ। ਆਪਾਂ ਚਾਰ ਪੰਜ ਰੋਟੀਆਂ ਇਸੇ ਤਰ੍ਹਾਂ ਇਕੱਠੀਆਂ ਕਰ ਲਈਆਂ, ਬਣਾ ਲਈਆਂ। ਤੇ ਹੁਣ ਆਪਾਂ ਇੱਕ ਪੈਨ ਦੇ ਵਿੱਚ ਪਾ ਲਿਆ ਘਿਓ ਤੇ ਉਹਦੇ ਵਿੱਚ ਪਾ ਲਏ ਡਰਾਈ ਫਰੂਟ। ਡਰਾਈ ਫਰੂਟਾਂ ਨੂੰ ਹਲਕਾ ਜਿਹਾ ਆਪਾਂ ਫਰਾਈ ਕਰ ਲਿਆ ਤੇ ਹੁਣ ਉਸੇ ਪੈਨ ਦੇ ਵਿੱਚ ਆਪਾਂ ਗੁੜ ਪਾ ਲਿਆ। ਗੁੜ ਪਾ ਕੇ, ਪਾਣੀ ਪਾ ਕੇ ਮੈਲਟ ਕਰ ਲਿਆ ਤੇ ਆਹ ਡਰਾਈ ਫਰੂਟ ਜਿਹੜੇ ਸੀਗੇ ਆਪਾਂ ਉਹ ਕੁੱਟ ਲਏ ਦਰਦਰੇ ਜਿਹੇ ਕੁੱਟ ਕੇ। ਤੇ ਹੁਣ ਆਪਾਂ ਜਿਹੜੀਆਂ ਰੋਟੀਆਂ ਸੀ ਉਹਨਾਂ ਦੀ ਚੂਰੀ ਬਣਾ ਲਈ ਤੇ ਉਹਦੇ ਵਿੱਚ ਗੁੜ ਪਾਤਾ ਜਿਹੜਾ ਆਪਾਂ ਮੈਲਟ ਕਰਕੇ ਰੱਖਿਆ ਸੀ। ਤੇ ਉਹਦੇ ਵਿੱਚ ਹੁਣ ਆਪਾਂ ਵੱਡੇ 2-3 ਚਮਚ ਆਪਾਂ ਪਾਤੇ ਘਿਓ ਦੇ। ਲਓ ਜੀ, ਆਪਾਂ ਹੁਣ ਸਾਰੀਆਂ ਚੀਜ਼ਾਂ ਮਿਕਸ ਕਰਕੇ ਤੇ ਆਪਾਂ ਇਹਦੀਆਂ ਵੱਟ ਲਵਾਂਗੇ ਪਿੰਨੀਆਂ। ਤੇ ਦੇਖੋ, ਆਪਣੀ ਹੈਲਦੀ ਪਿੰਨੀ ਚੂਰੀ ਬਣ ਕੇ ਹੋ ਗਈ ਤਿਆਰ।